ਹਾਂਜੀ,
ਪਹੁੰਚ ਗਏ ਜੀ, ਪਹੁੰਚ ਗਏ। ਸੰਗਤ ਨੂੰ ਕਿਆ ਕਹਿਣਾ, ਵਾਹਿਗੁਰੂ ਵਾਹਿਗੁਰੂ ਕਰੋ।
ਹਾਂ,
ਜਿਹਨੇ ਬਾਪੂ ਨੇ ਬੁਲਾਇਆ ਆਪੇ ਗੋਦੀ 'ਚ ਬਿਠਾ ਲੂੰਗਾ।
ਹਾਂ,
ਹੈਂ, ਹੌਸਲਾ ਨਾ ਛੱਡੋ,
ਹੌਸਲਾ ਨਾ ਛੱਡੋ। ਪਰ ਇੱਕ ਵਾਰ
ਅਸੀਂ ਵੀ ਸੋਚ ਰਹੇ ਤੇ ਵੀ ਕਿੱਦਾਂ ਚੜ੍ਹਨਾ, ਪਰ ਪਤਾ ਨਹੀਂ ਲੱਗਿਆ ਹੈਗਾ।
ਜ਼ੋਰ ਤਾਂ ਇੱਕ ਵਾਰੀ ਲੱਗਦਾ ਜ਼ਰੂਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਹੌਲੀ ਹੌਲੀ ਸਫ਼ਰ ਹੈ ਜਿਹੜਾ ਖਤਮ ਹੋ ਜਾਂਦਾ ਜੀ। ਤੁਸੀਂ ਬਾਪੂ ਜੀ ਕਿੱਥੋਂ ਆਏ?
ਅਬੋਹਰ ਤੋਂ।
ਅਬੋਹਰ ਤੋਂ। ਮੈਂ ਤੁਹਾਡੇ ਪਿੱਛੇ ਪਿੱਛੇ ਆ ਰਿਹਾ ਤਾ, ਜਾਂ ਤੁਹਾਨੂੰ ਘੋੜੇ ਵਾਲਾ ਕਹਿੰਦਾ ਘੋੜਾ ਚਾਹੀਦਾ, ਤੁਸੀਂ ਐ ਬਾਂਹ ਮਾਰੀ ਪੰਜਾਬੀਆਂ ਵਾਲੀ ਸ਼ੇਰ ਵਾਂਗੂ, ਕਹਿੰਦੇ ਵੀ ਮੈਨੂੰ ਨਹੀਂ ਲੋੜ ਘੋੜੇ ਘਾੜੇ ਦੀ, ਹਨਾ ਜੀ?
ਮੈਂ ਆਪ ਹੀ ਘੋੜਾ।
ਬਸ ਇਹੀ ਪੀੜ੍ਹੀ ਰਹਿ ਗਈ ਸ਼ੇਰਾਂ ਦੀ, ਗਾਂ ਤਾਂ ਹੁਣ ਸਾਡੇ ਵਰਗੇ ਤਾਂ ਗਾਂ। ਹਾਂਜੀ। इसका क्या किराया होता है जो तो आप लेते हो?
देख के बच्चे वेट करके।
बच्चे का कितना?
और 1300, 15, 2000, 2500।
और बड़े वाले का?
हाँ, 5000, 10,000 के होता।
बड़े।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਗੋਬਿੰਦ ਘਾਟ ਤੋਂ ਜਿਹੜੀ ਯਾਤਰਾ ਹੈ ਆਪਣੀ ਸ਼ੁਰੂ ਕਰਤੀ ਹੈ Gobind Dham ਵਾਸਤੇ। ਗੋਬਿੰਦ ਘਾਟ ਤੋਂ ਤਕਰੀਬਨ 4-5 ਕਿਲੋਮੀਟਰ ਆ ਇੱਕ ਪਿੰਡ ਹੈ ਪੁਲਨਾ, ਇੱਥੇ ਤੱਕ ਮਤਲਬ ਜਿਹੜੀ ਥੱਲੋਂ ਗੱਡੀ ਆ ਜਾਂਦੀ ਹੈ, ਟਾਟਾ ਸੁਮੋ ਵਗੈਰਾ ਇੱਥੇ ਮਤਲਬ ਲੱਗੀ ਹੋਈ ਹੈ। ਉਸ ਤੋਂ ਗਾਹਾਂ ਜਿਹੜੀ ਯਾਤਰਾ ਹੈ 10-11 ਕਿਲੋਮੀਟਰ ਤਕਰੀਬਨ, ਉਹ ਸਾਰੀ ਪੈਦਲ ਹੈ। Gobind Dham ਅਸੀਂ ਰਵਾਂਗੇ। ਸੋ ਜੁੜੇ ਰਹੋ ਸਾਡੇ ਨਾਲ ਇਸੇ ਤਰ੍ਹਾਂ ਸਾਡੇ ਚੈਨਲ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਹੀ ਸਵੇਰ ਨੂੰ ਯਾਤਰਾ ਸ਼ੁਰੂ ਕਰਦੇ ਹਾਂ ਆਪਾਂ ਗੋਬਿੰਦ ਘਾਟ ਤੋਂ Gobind Dham ਦੇ ਲਈ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਡੀਆਂ, ਇਹ 4 ਕਿਲੋਮੀਟਰ ਤੱਕ ਲੈ ਕੇ ਜਾਂਦੀਆਂ ਨੇ। 4 ਕਿਲੋਮੀਟਰ ਦਾ ਸਫ਼ਰ ਜਿਹੜਾ ਇਹਨਾਂ ਗੱਡੀਆਂ ਦੇ ਵਿੱਚ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਸਾਰੀ ਹੀ ਪੈਦਲ ਯਾਤਰਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੇ ਲਓ ਜੀ, 4 ਕਿਲੋਮੀਟਰ ਦਾ ਸਫ਼ਰ ਗੱਡੀਆਂ ਦੇ ਵਿੱਚ ਤੈਅ ਕਰਨ ਤੋਂ ਬਾਅਦ ਫਿਰ ਸੰਗਤ ਇੱਥੋਂ ਪੈਦਲ ਯਾਤਰਾ ਸ਼ੁਰੂ ਕਰਦੀ ਹੈ, ਜੋ ਕਿ ਗੋਬਿੰਦ ਘਾਟ ਤੋਂ Gobind Dham ਦੇ ਲਈ 13 ਕਿਲੋਮੀਟਰ ਦਾ ਸਫ਼ਰ ਹੈ, ਜਿਹੜਾ ਪੈਦਲ ਚੱਲ ਕੇ ਇਹ ਸਫ਼ਰ ਤੈਅ ਕਰਨਾ ਹੁੰਦਾ ਹੈ।
ਪਹਾੜ ਕਿੰਨੇ ਕਿੰਨੇ ਉੱਚੇ ਬਈ ਹੈ।
ਤੇ ਕਈ ਲੋਕ ਇਸ ਸਫ਼ਰ ਨੂੰ ਖੱਚਰ ਦੇ ਰਾਹੀਂ ਵੀ ਤੈਅ ਕਰਦੇ ਹਨ। ਖੱਚਰ ਘੋੜੇ ਇੱਥੇ ਕਿਰਾਏ ਤੇ ਮਿਲ ਜਾਂਦੇ ਹਨ। ਆਹ ਜਿਹੜੀਆਂ ਸੋਟੀਆਂ ਜਿਹੀਆਂ, ਇਹ ਸੋਟੀਆਂ ਮਿਲ ਜਾਂਦੀਆਂ ਇੱਥੇ, ਇਹ ਸੋਟੀ ਵੀ ਜ਼ਰੂਰ ਲੈ ਲਿਓ, ਕਾਫੀ ਸਹਾਰਾ ਹੈ ਚੜ੍ਹਾਈ ਚੜ੍ਹਦੇ ਸਮੇਂ। ਤੇ ਇੱਕ ਹੋਰ ਦੋਸਤੋ, ਜਿਵੇਂ ਅਸੀਂ ਜਾ ਰਹੇ ਹਾਂ ਇਸ ਟਾਈਮ ਚੜ੍ਹਾਈ ਚੜ੍ਹ ਰਹੇ ਹਾਂ, ਵੀ ਆਪਣੇ ਜਿਹੜੀ ਚਾਲ ਹੈ ਨਾ ਬਿਲਕੁਲ ਮੱਧਮ ਰੱਖਿਓ, ਛੋਟੇ ਛੋਟੇ ਕਦਮ ਲੈ ਕੇ ਜਾਓ। ਜਿੰਨੇ ਤੁਸੀਂ ਤੇਜ਼ ਭੱਜੋਗੇ ਉਨਾ ਜ਼ਿਆਦਾ ਸਾਹ ਚੜੂਗਾ, ਜਿੰਨਾ ਹੌਲੀ ਚੱਲੋਗੇ ਉਨਾ ਮੇਨਟੇਨ ਰਹਿੰਦਾ, ਸਾਹ ਵੀ ਨਹੀਂ ਚੜ੍ਹਦਾ, ਲੱਤਾਂ ਵੀ ਨਹੀਂ ਫੁੱਲਦੀਆਂ ਤੇ ਵਧੀਆ ਰਹਿੰਦਾ, ਹੈ ਨਾ ਭਾਜੀ?
ਹਾਂਜੀ ਹਾਂਜੀ, ਮਿੱਠੀ ਮਿੱਠੀ ਚਾਲ, ਕੱਛੂ ਕੁੰਮਾ ਵਾਲੀ ਚਾਲ।
ਹਾਂ, ਕੱਛੂ ਕੁੰਮੇ ਵਾਲੀ ਚਾਲ ਚੱਲੀ ਜਾਓ।
ਹਾਂਜੀ, ਜਿੰਨਾ ਤੇਜ਼ ਜਾਓਗੇ ਉਨਾ ਜਲਦੀ ਥੱਕੋਗੇ।
ਹਾਂ।
ਇੱਕ ਕੱਛੂ ਕੁੰਮੇ ਵਾਲੀ ਚਾਲ ਚੱਲਣੀ ਹੌਲੀ ਹੌਲੀ, ਬੈਠਣਾ ਕਿਤੇ ਨਹੀਂ, ਖੜ ਕੇ ਹੀ ਰੈਸਟ ਕਰਨੀ।
ਹਾਂ, ਖੜ ਕੇ ਰੈਸਟ ਕਰਨੀ
ਔਰ ਪਾਣੀ ਦਾ ਇੱਕ ਘੁੱਟ, ਇਸ ਤੋਂ ਵੱਧ ਨਹੀਂ, ਪਾਣੀ ਦਾ ਇੱਕੋ ਹੀ ਘੁੱਟ ਪੀਣਾ।
ਹਾਂ ਹਾਂ, ਇੱਕ ਘੁੱਟ ਪੀਓ, ਫਿਰ ਅੱਗੇ ਲੰਘ ਜਾਓ, ਰੁਕੋ ਨਾ, ਬੈਠੋ ਨਾ, ਨਹੀਂ ਸਰੀਰ ਠੰਡਾ ਹੋ ਜਾਂਦਾ।
ਔਰ ਸਭ ਤੋਂ ਵੱਡੀ ਗੱਲ, ਸਤਨਾਮ ਦਾ ਜਾਪ ਕਰਦੇ ਜਾਓ, ਚੌਪਈ ਦਾ ਪਾਠ ਕਰਦੇ ਜਾਓ, ਕਿਸੇ ਦੇ ਮੂੰਹ ਵੱਲ ਨੂੰ ਦੇਖੋ ਨਾ, ਮਹਾਰਾਜ ਦਾ ਧਿਆਨ ਧਰ ਕੇ ਚੱਲੋ ਜੀ।
ਹਾਂ ਸਰ, ਸਤਨਾਮ ਵਾਹਿਗੁਰੂ। ਹਾਂ,
ਸਭ ਤੋਂ ਵੱਡੀ ਗੱਲ ਹੈ ਜੀ, ਨਾ ਥਕਾਵਟ ਹੋਊਗੀ ਨਾ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ। ਸਿਮਰਨ ਕਰਦੇ ਚੱਲੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
1900।
1900 1200 ਥੱਲੇ ਤੇ ਜਾਂ ਸੀ 19।
ਨੀਚੇ ਸੇ ਕਿਆ ਰੇਟ ਲੈਤੇ ਹੋ?
वहाँ से भी 19 ही है।
1900 ਰੁਪਈਆ।
हाँ, यूनियन से।
ਲਓ ਜੀ, 1900 ਰੁਪਏ ਨੂੰ ਖੱਚਰ ਹੁੰਦੀ। ਬਹੁਤ ਬੰਦੇ ਬੈਠ ਵੀ ਜਾਂਦੇ, ਕਈ ਤਾਂ ਬਜ਼ੁਰਗ ਵੀ ਹੈਗੇ ਜਿਹੜੇ ਚੱਲੇ ਵੇ ਪੈਦਲ, ਤੇ ਕਈ ਨੌਜਵਾਨ ਵੀ ਦੇਖੇ ਅਸੀਂ ਜਿਹੜੇ ਖੱਚਰਾਂ ਤੇ ਬੈਠ ਕੇ ਜਾ ਰਹੇ।
ਹਾਂਜੀ ਹਾਂਜੀ,
ਮੈਂ ਜੀ ਕਈ ਤਾਂ ਅਸੀਂ ਦੇਖੇ ਵੀ ਬਜ਼ੁਰਗ ਵੀ ਆ ਜਿਹੜੇ ਉਹ ਵੀ ਚੱਲੇ ਵੇ, ਚੜ੍ਹਾਈ ਚੜ੍ਹ ਰਹੇ।
ਉਹ ਵੀ ਚੜ੍ਹਾਈ ਚੜ੍ਹਦੇ, ਕਈ ਜਿਹੜੇ ਨੌਜਵਾਨ ਉਹ ਵੀ ਖੱਚਰਾਂ ਤੇ ਬੈਠ ਕੇ ਜਾ ਰਹੇ।
ਹਾਂ, ਕਈ ਜਿਹੜੇ ਨੌਜਵਾਨ ਉਹ ਵੀ ਖੱਚਰਾਂ ਤੇ ਬੈਠ ਕੇ ਜਾ ਰਹੇ।
ਕਿਰਪਾ ਚਾਹੀਦੀ ਬਾਪੂ ਦੀ, ਕੋਈ ਮਾਲੂਮ ਨਹੀਂ ਹੁੰਦਾ ਪੈਂਡਾ।
ਹਾਂ, ਬਸ ਇਹ ਆ ਵੀ ਛੋਟੇ ਛੋਟੇ ਕਦਮ ਲੈ ਕੇ ਬੰਦਾ ਚੱਲਦਾ ਰਹੇ, ਕਰਦਾ ਜਾ।
ਪੌੜੀ ਪੌੜੀ ਚੜ੍ਹਦਾ ਜਾ, ਵਾਹਿਗੁਰੂ ਵਾਹਿਗੁਰੂ ਕਰਦਾ ਜਾ।
ਹਾਂਜੀ,
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਪਾਰਟੀ ਦੇਤੀ ਹੈ, ਮੂੰਹ ਮਿੱਠਾ ਕਰਾਇਆ। ਜੰਮ ਕੇ ਖਾ ਲਾਂਗੇ।
ਤੇ ਰਾਸਤੇ ਦੇ ਵਿੱਚ ਥੋੜ੍ਹੀ ਥੋੜ੍ਹੀ ਦੂਰੀ ਤੇ ਹੀ ਬੈਂਚ ਲੱਗੇ ਹਨ ਸੰਗਤਾਂ ਨੂੰ ਆਰਾਮ ਕਰਨ ਦੇ ਲਈ ਬੈਠ ਕੇ। ਤੇ ਰਾਸਤੇ ਦੇ ਵਿੱਚ ਦੁਕਾਨਾਂ ਵੀ ਆਉਂਦੀਆਂ ਹਨ, ਖਾਣ ਪੀਣ ਦਾ ਸਮਾਨ ਤੇ ਹੋਰ ਵੀ, ਜਿੱਥੇ ਆਰਾਮ ਕਰਕੇ ਜਾਂ ਕੁਛ ਖਾਣਾ ਜੇ ਕਿਸੇ ਨੇ ਤਾਂ ਉਹ ਖਾ ਕੇ ਅੱਗੇ ਜਾ ਸਕਦਾ ਹੈ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਹਰ ਤਰ੍ਹਾਂ ਦਾ ਸਮਾਨ ਇੱਥੇ ਰਾਸਤੇ ਦੇ ਵਿੱਚ ਮਿਲ ਜਾਂਦਾ ਹੈ।
ਵਾਜੇ ਧਰਮ ਹਦੂਰ ਓ ਆਪਣੀ ਨੇੜੇ ਕੇ ਦੂਰ, ਨਾਮ ਧਿਆਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। इसका क्या किराया होता है जो तो आप लेते हो?
देख के बच्चे वेट करके।
बच्चे का कितना?
और 1300, 14, 15, 2000, 2500, 3000, हाँ 5000, 10,000 रुपये।
और बड़े वाले का? बड़े ठीक है।
बालेश्वर में तो बहुत होते हैं।
अच्छा।
ਦੋਸਤੋ, ਤੁਸੀਂ ਅੱਜ ਦੀ ਸਾਡੀ ਵੀਡੀਓ ਦੇ ਵਿੱਚ ਵੇਖੋਗੇ ਵੀ ਕਿਵੇਂ ਸੰਗਤ ਜਿਹੜੀ ਪੈਦਲ ਚੱਲ ਕੇ ਜਾਂਦੀ ਹੈ। ਪੂਰੀ ਵੀਡੀਓ ਦੇਖਦੇ ਰਹੋ। ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਸਾਰਾ ਹੀ ਦਿਖਾਈਏ ਵੀ ਸੰਗਤ ਕਿਵੇਂ ਪੈਦਲ ਯਾਤਰਾ ਕਰਦੀ ਹੈ।
ਵਿਊ ਬਹੁਤ ਸੋਹਣਾ ਆ, ਦੇਖੋ ਭਾਈ। 70 ਦਾ ਜੀ ਹੈ ਤਾਂ ਪਿਓਰ ਹੈ ਨਾ?
बिल्कुल सब ड्राई फ्रूट एकदम ताजी बन रहा है आपके सामने।
हाँ
दूध लेके अभी पीछे बन रहा है।
आओ।
हाँ जी, इसी का ही है, अभी बनाया माल में।
गिलास कौन सा जी बोला?
हाँ गिलास है।
भांग तो नहीं है?
हाँ नहीं जी नहीं, भांग वाला नहीं।
भांग तो नहीं इसमें? हाँ यार यार कैसे हो बच्चे? ठीक है। ਲੈ ਵੀ ਡੰਗੇ ਦੀ ਰਿਪੇਅਰਿੰਗ ਚੱਲ ਰਹੀ ਹੈ ਇੱਧਰ, ਲੱਗੇ ਹੋਏ ਮਿਸਤਰੀ।
ਲਓ ਜੀ, ਕਾਫੀ ਸੰਗਤ ਜਿਹੜੀ ਹੈ ਉਹ ਖੱਚਰ ਘੋੜੇ ਤੇ ਜਿਹੜਾ ਸਫ਼ਰ ਕਰਦੀ ਹੈ। ਇਹਦਾ ਜਿਹੜਾ ਕਿਰਾਇਆ ਹੈ ਗੋਬਿੰਦ ਘਾਟ ਤੋਂ 2000 ਰੁਪਏ ਦੇ ਕਰੀਬ, 1900 2000 ਰੇਟ ਘੱਟ ਵੱਧ ਕਰਕੇ ਇਹ ਕਿਰਾਏ ਤੇ ਜਿਹੜੇ ਮਿਲ ਜਾਂਦੇ ਨੇ। ਤੇ ਇੱਕ ਗੱਲ ਹੋਰ ਬਈ ਜਿਹੜੇ ਇੱਥੋਂ ਦੇ ਲੋਕ ਹੈ ਨਾ ਲੋਕਲ, ਉਹ ਬਹੁਤ ਮਿਹਨਤੀ ਹੈ, ਮਿਹਨਤ ਦਾ ਪੈਸਾ ਇਹਨਾਂ ਦਾ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ ਮਾਤਾ ਬੈਠੀ ਹੋਈ ਆ, ਉਹ ਇਹਨਾਂ ਨੇ ਕਿੱਦਾਂ ਦਾ ਜੁਗਾੜ ਬਣਾਇਆ ਵਾ, ਇੱਕ ਟੋਕਰੀ ਵਾਲਾ, ਉਹਦੇ 'ਤੇ ਬਿਠਾ ਕੇ ਆਪਣੇ ਮੋਢਿਆਂ 'ਤੇ ਲੱਦ ਕੇ ਫਿਰ ਇਹ ਸਫ਼ਰ ਕਰਵਾਉਂਦੇ ਆ। ਅਤੇ ਇਹਦਾ ਵੀ ਜਿਹੜਾ ਕਿਰਾਇਆ ਹੈ ਉਹ ਵੀ ਲਗਭਗ 2-2.5 ਹਜ਼ਾਰ ਤੋਂ ਵੱਧ ਹੀ ਹੋਵੇਗਾ।
ਪੌਂਟਾ ਸਾਹਿਬ। ਹਾਂ ਡਾਲ ਦੇ, ਡਾਲ ਦੇ। ਤੁਹਾਨੂੰ ਦਿਖਾਣੇ ਆ ਵੀ ਸਾਨੂੰ ਉਹ ਚੋਟੀ ਤੇ ਸਾਹਮਣੇ ਬਰਫ਼ ਜਿਹੜੀ ਦਿਖਣੀ ਸ਼ੁਰੂ ਹੋ ਗਈ। ਇਹ ਲੈ, ਇਹ ਦੇਖੋ, ਆਹ ਦੇਖੋ ਸਾਹਮਣੇ ਵਿਊ ਦੇਖੋ, ਜੰਨਤ ਹੈ ਕੁਦਰਤ।
ਦੋਸਤੋ, ਤੁਹਾਨੂੰ ਵੀ ਜਦੋਂ ਕਦੇ ਵੀ ਸਮਾਂ ਮਿਲਿਆ ਗੁਰਦੁਆਰਾ ਸ਼੍ਰੀ Hemkunt Sahib ਯਾਤਰਾ ਕਰਨ ਦੇ ਲਈ ਤਾਂ ਧਿਆਨ ਰੱਖਿਓ, ਜਿੱਥੇ ਜਾ ਕੇ ਆਹ ਨਦੀ ਆਉਂਦੀ ਹੈ, ਨਦੀ ਵਾਲਾ ਪੁਲ ਆਉਂਦਾ ਹੈ, ਇਸ ਜਗ੍ਹਾ ਤੇ ਆ ਕੇ ਰਸਤੇ ਦਾ ਜਿਹੜਾ ਹਾਫ ਹੋ ਜਾਂਦਾ, ਅੱਧਾ ਰਸਤਾ ਤੈਅ ਕੀਤਾ ਜਾਂਦਾ ਇਸ ਜਗ੍ਹਾ ਤੇ ਆ ਕੇ।
ਆਹ ਦੇਖੋ ਜੀ ਜੰਨਤ, ਦੇਖੋ ਕਿੰਨਾ ਵਧੀਆ ਸੁੰਦਰ ਏਰੀਆ। ਹਾਫ ਦੇ ਵਿੱਚ ਆ ਗਏ ਸੀ।
ਹਾਂ ਹਾਂ ਜੀ, ਦੇਖ ਰਹੇ ਹਾਂ ਜੀ।
ਅਸੀਂ ਹਾਫ ਦੇ ਵਿੱਚ ਆ ਗਏ, ਅੱਧਾ ਰਸਤਾ ਪਹੁੰਚ ਗਏ ਜੀ। 2:30 ਵਜੇ ਦੇ ਕਰੀਬ ਅਸੀਂ ਚੱਲੇ ਆ ਨਾ ਭਾਜੀ, 9:30, 9:30 ਵਜੇ, 12:30 ਹੋ ਗਏ, ਅੱਧਾ ਰਸਤਾ ਪਹੁੰਚੇ, ਅੱਧਾ ਰਸਤਾ ਹਜੇ ਕੰਪਲੀਟ ਕੀਤਾ Gobind Dham ਜਾਣ ਦੇ ਵਾਸਤੇ। ਇਹ ਜਿਹੜਾ ਪੁਲ ਆ ਵਿੱਚ, ਇਹ ਨਿਸ਼ਾਨੀ ਆ ਵੀ ਇੱਥੇ ਜਾ ਕੇ ਜਿਹੜਾ ਅੱਧ ਹੁੰਦਾ ਰਸਤੇ ਦਾ। ਹਾਂਜੀ, ਲਗਭਗ 13-14 ਕਿਲੋਮੀਟਰ ਜਿਹੜਾ ਅਸੀਂ ਪੈਦਲ ਯਾਤਰਾ ਕਰ ਦਿੱਤੀ ਤੇ ਰਸਤਾ ਤਾਂ ਖਤਰਨਾਕ ਹੈ ਹੀ, ਚੜ੍ਹਾਈ ਬਹੁਤ ਲਗਾਤਾਰ ਸਿੱਧੇ ਚੱਲੇ ਵੇ।
14 ਹੋ ਗਿਆ ਜੀ, 14 ਹੋ ਗਿਆ, 14
ਤੇ ਹੁਣ ਵੀ ਕਿੰਨਾ ਰਹਿ ਗਿਆ ਜੀ?
ਰਹਿ ਗਿਆ 1.5-2 ਕਿਲੋਮੀਟਰ।
ਹਾਂ, 3 ਕਿਲੋਮੀਟਰ ਰਹਿ ਗਿਆ ਲਗਭਗ। ਸੋ ਚੜ੍ਹਾਈ ਬਹੁਤ ਹੈ, ਲੋਕ ਜਾ ਰਹੇ, ਖੱਚਰਾਂ ਤੇ ਵੀ ਜਾ ਰਹੇ, ਬਾਕੀ ਆਪਣੇ ਆਪਣੇ ਜਿੱਦਾਂ ਪ੍ਰਬੰਧ ਕਰਦੇ। ਅੱਗੇ ਹੈਲੀਕਾਪਟਰ ਦਾ ਵੀ ਹੈ, ਤੁਹਾਨੂੰ ਉਹ ਵੀ ਦਿਖਾਉਂਗੇ ਵੀ ਹੈਲੀਕਾਪਟਰ ਦੇ ਵਿੱਚ ਵੀ ਜਾਂਦੇ ਆ ਕਈ ਲੋਕ। ਆਜੋ ਭਾਈ, ਆਹ ਦੇਖੋ ਜੀ, ਲੱਗੇ ਹੋਏ ਡੂਮਣੇ ਸ਼ਹਿਦ ਦੇ, ਪਿਓਰ ਪਹਾੜੀ ਸ਼ਹਿਦ ਲੈ ਕੇ ਆਣਾ। ਹੁਣ ਭਾਜੀ ਨੇ ਚੋਣਾ ਏ। ਪਹਿਲਾਂ ਨੇਣਾ ਫਿਰ ਚੋਣਾ। ਨੇਣਾ ਨਹੀਂ, ਪਹਿਲਾਂ ਚੋਣਾ ਫੇਰ ਨੇਣਾ। ਹੈ ਵੀ ਹੋਰ ਤਾਂ ਸਾਡੇ ਪੰਜਾਬ ਇਹ ਪਹਾੜੀ ਹੈ ਭਾਜੀ, ਪਹਾੜੀ ਡੂਮਣੇ। ਤੁਸੀਂ ਬਾਪੂ ਜੀ ਕਿੱਥੋਂ ਆਏ?
ਇਹ ਅਬੋਹਰ ਤੋਂ।
ਅਬੋਹਰ ਤੋਂ। ਮੈਂ ਤੁਹਾਡੇ ਪਿੱਛੇ ਪਿੱਛੇ ਆ ਰਿਹਾ ਤਾ, ਜਾਂ ਤੁਹਾਨੂੰ ਘੋੜੇ ਵਾਲਾ ਕਹਿੰਦਾ ਘੋੜਾ ਚਾਹੀਦਾ, ਤੁਸੀਂ ਐ ਬਾਂਹ ਮਾਰੀ ਪੰਜਾਬੀਆਂ ਵਾਲੀ ਸ਼ੇਰ ਵਾਂਗੂ, ਕਹਿੰਦੇ ਵੀ ਮੈਨੂੰ ਨਹੀਂ ਲੋੜ ਘੋੜੇ ਘਾੜੇ ਦੀ, ਹਨਾ ਜੀ?
ਮੈਂ ਆਪ ਘੋੜਾ।
ਨਹੀਂ ਕਈ ਨਾ ਜੀ ਨੌਜਵਾਨ ਮੁੰਡੇ ਕਈ ਉਹ ਘੋੜਿਆਂ ਤੇ ਬੈਠ ਬੈਠ ਕੇ ਜਾ ਰਹੇ ਜੀ, ਹਨਾ ਜੀ?
ਅੜ ਜਾਂਦੇ। ਹਾਂਜੀ, ਅੜ ਜਾਂਦੇ ਰਾਹ।
ਚੱਲੇ ਵੈਸੇ ਤਾਂ ਇੱਕ ਗੱਲ ਜਿਹੜੇ ਪੁਰਾਣੇ ਬੁੜੇ ਨਾ, ਉਹ ਜ਼ਿਆਦਾ ਪੈਦਲ ਚੱਲ ਕੇ ਰਾਜੀ ਨੇ।
ਤੁਸੀਂ ਘੋੜੇ ਨੂੰ ਮਨਾ ਕਰਤਾ। ਹਾਂਜੀ,
ਅੱਜ ਵੀ ਰਾਜਸਥਾਨ 'ਚ ਜਾਂ ਹਿਮਾਚਲ ਕੋਈ ਬੰਦਾ ਪੁਰਾਣਾ ਵੇਖ ਲਓ ਤੁਸੀਂ, ਜ਼ਿਆਦਾ ਪੈਦਲ ਚੱਲ ਕੇ ਰਾਜੀ।
ਬਿਲਕੁਲ। ਬਸ ਇਹੀ ਪੀੜ੍ਹੀ ਰਹਿ ਗਈ ਸ਼ੇਰਾਂ ਦੀ, ਗਾਂ ਤਾਂ ਹੁਣ ਸਾਡੇ ਵਰਗੇ ਤਾਂ ਗਾਂ।
ਕਈ ਬੰਦੇ ਬੈਠੇ ਵੀ ਨੇ, ਕਈ ਤਗੜੇ ਹੋ ਵੀ ਰਹੇ ਨੇ।
ਹਾਂਜੀ ਬਿਲਕੁਲ। ਚੱਲੀਏ ਜੀ, ਆ ਜਾਓ ਫਿਰ।
ਚਲੋ ਬਾਬਾ, ਬਾਬਾ ਨੇ ਚੱਲ ਪੱਪੂ ਓਏ।
ਕੋਈ ਨਹੀਂ, ਹੁਣ ਨਾ ਪਰਵਾਹ ਕਰੋ। ਦੇਖੋ ਮੋਹਰਾ ਬਾਬਾ ਜਾਂਦਾ। ਏ ਛਟੇ, ਮਜ਼ੇ ਆ ਰਹੇ ਆ? ਹੈਂ, ਲੈ ਰਿਹਾ ਮਜ਼ਾ?
अब क्या करना घोड़ा यार?
अभी है।
ओ ले, पीछे कितना चल के आ गए वो तो देखो। ਲੋ ਜੀ, 7 ਕਿਲੋਮੀਟਰ ਰਹਿ ਗਿਆ ਇੱਥੋਂ ਗੁਰਦੁਆਰਾ, ਮੇਨ ਗੁਰਦੁਆਰਾ Hemkunt Sahib, ਤੇ ਉਹ ਤੋਂ ਲਗਭਗ 1.5 ਕਿਲੋਮੀਟਰ ਪਿੱਛੇ ਹੈ Gobind Dham ਗੁਰਦੁਆਰਾ ਸਾਹਿਬ। ਹੈਲੀਪੈਡ ਜਿੱਥੇ ਜਹਾਜ਼ ਜਿਹੜਾ ਉਤਰਦਾ।
कितने की?
60 रुपए।
लो भाई, छल्ली देख, छल्ली देख, पैसे पकड़ यार।
हाँ जी। भाई बन रहा है। पैसे तब दे देना यार फिर।
ले कट्टे एक दे।
भाई उनको तो आपका एक है ना, ये क्या आपका?
ਕਿਤਨੇ ਕੀ ਇੱਕ ਛੱਲੀ? ਕਿਤਨੇ ਕੀ ਛੱਲੀ ਇੱਕ? ਕਿੰਨੇ ਦਿੱਤੀ ਵੀਰੇ?
60 ਰੁਪਏ ਨੂੰ।
60 ਰੁਪਏ। ਦੱਸਦਾ ਕਾਹਦੇ ਨਹੀਂ ਤੂੰ?
हैं?
ਬਤਾਤਾ ਕਿਉਂ ਨਹੀਂ ਹੈ?
ਪੇਟੀ ਲਾਣਾ ਕਾਰਡ ਦੇ।
ਕਾਜਿਲਾ ਹੈਲੀਪੈਡ ਆਹ ਜਗ੍ਹਾ ਹੈ ਜਿਹੜੀ ਜਿੱਥੇ ਨਾ ਹੈਲੀਕਾਪਟਰ ਉਤਰਦਾ। ਇਸ ਟਾਈਮ ਅੱਜ ਪਤਾ ਨਹੀਂ ਚੱਲ ਨਹੀਂ ਰਿਹਾ ਕਿਉਂ, ਕਿਆ ਚੱਕਰ ਹੈ। ਇੱਥੇ ਹੈਲੀਕਾਪਟਰ ਉਤਰਦੇ ਤੇ ਇੱਥੋਂ ਹੀ ਹੈਲੀਕਾਪਟਰ ਜਿਹੜੇ ਹੈ ਗੋਬਿੰਦ ਘਾਟ ਤੋਂ ਆ ਕੇ ਇੱਥੇ ਉਤਾਰਦੇ ਸੰਗਤ ਨੂੰ।
ਲਓ ਜੀ, ਇੱਥੋਂ ਲਗਭਗ 1 ਕਿਲੋਮੀਟਰ ਦੂਰ ਰਹਿ ਗਿਆ Gurudwara Gobind Dham ਤੇ ਤੁਸੀਂ ਵੀ ਸਾਡੇ ਨਾਲ ਨਾਲ ਯਾਤਰਾ ਕਰ ਰਹੇ ਹੋ ਗੁਰਦੁਆਰਾ ਸੱਚਖੰਡ ਸ੍ਰੀ Hemkunt Sahib, ਤੇ ਆਪਾਂ ਜਾ ਰਹੇ ਜੀ ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ Gobind Dham.
ਲਓ ਜੀ, ਫਾਈਨਲੀ ਆਪਾਂ ਤਕਰੀਬਨ ਤਕਰੀਬਨ ਪਹੁੰਚ ਗਏ ਗੁਰਦੁਆਰਾ Gobind Dham.
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ। ਇਹ ਇੱਕ ਕਸਬਾ ਹੈ ਘਾਂਗਰੀਆ, ਜਿੱਥੇ Gurudwara Gobind Dham ਸਾਹਿਬ ਸਥਿਤ ਹੈ ਜੀ।
ਲਓ ਜੀ, ਪੁਲਿਸ ਚੌਂਕੀ ਗਾਂਗਰੀਆ, ਥਾਣਾ ਗੋਬਿੰਦ ਘਾਟ, ਚਮੋਲੀ।
ਪਹੁੰਚ ਚੁੱਕੇ ਹਾਂ ਇਸ ਜਗ੍ਹਾ ਤੇ, ਤੇ ਇੱਥੇ ਆ ਕੇ ਏਰੀਆ ਵੀ ਥੋੜ੍ਹਾ ਪਲੇਨ ਹੋ ਜਾਂਦਾ ਤੇ ਇਹ ਇੱਕ ਸ਼ਹਿਰ ਦੀ ਤਰ੍ਹਾਂ ਲੱਗ ਰਿਹਾ ਹੈ।
ਭਾਜੀ ਇਹ ਵੀ ਚਮੋਲੀ 'ਚ ਪੈਂਦਾ ਇਹ ਹੈ। ਲਓ ਜੀ, ਗਾਂਗਰੀਆ ਪੈਂਦਾ ਇਹ ਹੈ Gobind Dham.
ਗਾਗਰੀਆ ਨਹੀਂ, ਗਾਗਰੀਆ।
ਨਹੀਂ ਨਹੀਂ, ਬਿੰਦੀ ਹੈਗੀ ਪੈ ਤੇ ਉੱਪਰ ਗਾਂਗ ਗਾਂਗਰੀਆ। ਓ ਬਾਬਾ ਜੀ, ਸਤਿ ਸ੍ਰੀ ਅਕਾਲ। ਬਬਲੂ ਆਪਣਾ ਮਿਲ ਗਿਆ ਸਾਨੂੰ ਇੱਥੇ। ਹੋਰ ਬਬਲੂ, ਕਿੱਦਾਂ ਹਾਲ ਚਾਲ?
ਹੋਰ ਕੀ ਹਾਲ ਆ ਵੀਰੇ ਜੀ? ਕਿੱਦਾਂ ਰਿਹਾ ਹੋ ਬਾਬਾ ਜੀ?
ਤੂੰ ਕਿਹਦੇ ਨਾਲ ਆਇਆ ਵਾ? ਮੈਂ ਤੈਨੂੰ ਵੀਡੀਓ ਚ ਲੈ ਗਿਆ।
ਮੈਂ ਮੁੰਡੇ ਨਾਲ ਉਹ ਆਏ ਚਾਰ ਪੰਜ ਜਣੇ।
ਅੱਛਾ, ਹੋਰ ਠੀਕ ਹੈ।
ਵਧੀਆ ਰਿਹਾ।
ਜਾਏ ਉੱਪਰ ਫਿਰ Hemkunt Sahib.
ਹੋ ਜਾਏ ਮੁਸਕਪੂਰ ਲੈ ਜਿਓ ਨਾਲ ਜੀ।
ਹਾਂ, ਮੁਸਕਪੁਰ ਅਸੀਂ ਲੈ ਲਈ ਵੀ।
ਹਾਂ, ਤੇ ਪਾਣੀ ਘੱਟ ਪੀਓ, ਦੋ ਦੋ ਘੁੱਟ, ਤਿੰਨ ਤਿੰਨ ਘੁੱਟ, ਜ਼ਿਆਦਾ ਨਹੀਂ।
ਅੱਛਾ,
ਹਾਂ, ਬਾ ਇੱਕ ਜਿੱਦਾਂ ਸਟੈਪ ਐ ਸਟੈਪ ਰੱਖੋ ਬਾਈ।
ਮੁੰਡਾ ਮਿਲ ਗਿਆ ਮੇਰੇ ਪਿੰਡ ਦਾ ਬਬਲੂ। ਚਲ ਠੀਕ ਹੈ। ਤੂੰ ਫਿਰ ਕਿੱਦਾਂ ਆਇਆ ਪਤਾ
ਮੈਂ ਤਾਂ ਜਾ ਆਇਆ, ਮੈਂ ਮੁੰਡਾ ਸਪਲੈਂਡਰ ਹੋਇਆ ਮੋਟਰਸਾਈਕਲ।
ਨਹੀਂ, ਕਿਹਦੇ ਨਾਲ ਆਇਆ ਉਦੋਂ ਉਧਰ?
ਮੁੰਡੇ ਮੇਰੇ ਸਾਲੇ ਆ ਚਾਰ, ਉਹ ਆਂਦਾ ਪਿੱਛੇ ਉਹ ਮੁੰਡੇ ਪਰਨੇ ਵਾਲਾ ਹਿਮਾਚਲ ਦੇ ਆ।
ਅੱਛਾ, ਕਿਤੇ ਉਹ ਹਿਮਾਚਲ ਦੇ ਹੈ ਨਾ? ਅੱਛਾ, ਚਲੋ ਠੀਕ ਹੈ।
ਸਫ਼ਰ ਵਧੀਆ ਰਿਹਾ। ਉੱਪਰ ਬਸ ਆਕਸੀਜਨ।
ਅੱਛਾ, ਉਹ ਵੈਸੇ ਅਸੀਂ ਲੈ ਕੇ ਆਏ ਉਦਾਂ। ਇੱਥੇ ਤਾਂ ਤਕਰੀਬਨ ਸ਼ਹਿਰ ਹੀ ਆ ਗਿਆ ਸਾਰਾ। ਮੈਂ ਕਿਹਾ ਆਹ ਤਾਂ ਸ਼ਹਿਰ ਹੀ ਆ ਗਿਆ ਹੈਂ, ਆਹ ਤਾਂ ਸ਼ਹਿਰ ਹੀ ਆ ਗਿਆ ਭਾਜੀ, ਬਾਜ਼ਾਰ ਹੈ ਪੂਰਾ ਸਭ ਕਾਹੀ ਦਾ।
ਤੇ ਇੱਥੋਂ ਜਿਹੜਾ ਅਗਲਾ ਸਫ਼ਰ ਹੈ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਪਹੁੰਚ ਗਏ ਜੀ ਫਾਈਨਲੀ। ਵਾਹ ਜੀ ਵਾਹ, ਮੋਰਚਾ ਫਤਿਹ ਕਰਤਾ। ਅਸੀਂ ਨਹੀਂ ਕਦੇ ਇੰਨਾ ਲੰਬਾ ਸਫ਼ਰ ਕੀਤਾ ਤਾਂ, ਲਗਭਗ 15 ਕਿਲੋਮੀਟਰ ਪੈਦਲ ਚੱਲੇ, ਉਹ ਵੀ ਚੜ੍ਹਾਈ।
ਨਿਗਾਹ ਰੱਖੀ ਡੋਲੀ ਦਾ ਦੀ।